ਅੰਕਿਤ ਪਹਿਲਵਾਨ ਮਥੁਰਾ ਤੇ ਨਾਲ ਹਾਮਿਦ ਪਹਿਲਵਾਨ ਈਰਾਨ। ਇੱਕ ਵਾਰ ਤਾੜੀਆਂ ਲਾ ਦਿਓ। ਹਾਂ,
ਲਓ ਜੀ, ਈਰਾਨ ਤੇ ਹਿੰਦੁਸਤਾਨ ਦਾ ਮੁਕਾਬਲਾ ਲੱਗਾ ਸ਼ੁਰੂ ਹੋਣ ਦੋਨਾਂ ਪਹਿਲਵਾਨਾਂ 'ਚ।
ਹਾਂ,
ਇੱਕ ਪਾਸੇ ਹਿੰਮਤ ਇਰਾਨ ਤੇ ਅੰਕਿਤ ਮਥੁਰਾ, ਖਾੜਾ ਲਾਡਪੁਰ ਹਰਿਆਣਾ। ਪਰਲੇ ਪਾਸੇ ਪਹਿਲਵਾਨ ਜਿਹੜਾ ਅੰਕਿਤ ਹੈ। ਆਹ ਕੁਸ਼ਤੀ ਸਿਰੇ ਦੀ ਹੋਣੀ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਅਗਲੀ ਕੁਸ਼ਤੀ ਦੇ ਮੱਲ ਹਸੈਨ ਇਰਾਨ ਤੇ ਨਾਲ ਅਬਲਾਈ ਯੂਪੀ, ਤਿਆਰੀ ਰੱਖੋ ਦੋਨੋਂ ਪਹਿਲਵਾਨ।
ਤਿਆਰ ਹੋ ਕੇ ਨੇੜੇ ਆ ਜਾਓ। ਰੈਫਰੀ ਸਾਹਿਬ, 20 ਮਿੰਟ ਦਾ ਸਮਾਂ ਲਾ ਲਿਓ। ਓਹੋ, ਬੱਲੇ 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 ਬੱਲੇ, ਓ ਹੋ ਹੋ ਹੋ, ਓ ਬੱਲੇ ਬੱਲੇ ਬੱਲੇ, ਤਾੜੀਆਂ। ਕਿ ਜਦ ਲੋਹਾ ਕਰਦਾ ਲੋਹੇ ਨੂੰ, ਫਿਰ ਭਾਂਬੜ ਵੱਜੇ ਚੰਗਿਆੜਿਆਂ ਦਾ।
ਆ ਉਹ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ,
ਕੰਗ ਸਾਹਿਬ, ਕੁਸ਼ਤੀ ਦੀ ਕਿੰਨੇ ਦੀ ਐ?
ਇਹਦਾ ਲੱਖਾਂ।
1,51,000।
ਵਾਹ ਵੀ ਵਾਹ ਲੰਬੜਦਾਰ ਸਾਹਿਬ, 1,51,000 ਦਾ ਯੁੱਧ ਚੱਲਦਾ ਏ। ਕਹਿੰਦੇ ਸੁੱਖੀ ਲਿਖਦੇ ਵਿੱਚ ਕੱਕਰ ਵਾਲੇ ਮੱਲ ਢੋੜੇ ਕਿਹੜਾ ਸਿਖਾਲੇ, ਜੇ ਨਾਲ ਬਗਾਨੇ ਪਿੜਨਾ ਹੋਵੇ
ਹਾਂਜੀ,
ਚਾਹੀਦਾ ਬੰਦਾ ਦਲੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ
ਤੇ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਹਜ਼ਾਰ ਦੀ ਐ।
ਵਾਕੇ ਦਿਲ ਬੱਬਰ ਸ਼ੇਰ ਦਾ ਚਾਹੀਦਾ। ਉਧਰ ਉੱਪਰਲੇ ਪਾਸੇ ਹਮੇਦਾ ਈਰਾਨ ਵਾਲਾ ਤੇ ਨਾਲੇ ਆ ਕਹਿੰਦੇ ਅੰਕਿਤ ਮਥੁਰਾ ਏ। ਜ਼ੋਰ ਪੂਰਾ ਲੱਗਾ ਏ, ਚਾਲ ਪੂਰੀ ਲੱਗੀ ਐ। ਕਹਿੰਦਾ ਉੜਦੇ ਜੋ ਵੈਲੀ ਰਗ ਰਗ ਦਾ ਪਤਾ ਏ, ਕਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ ਏ। ਉਹ ਅੱਤ ਦੇ ਸ਼ਿਕਾਰੀ ਮਾਰਾ ਸਹਿ ਕੇ ਉੱਠੇ ਐ, ਉਹ ਜਿੰਨੇ ਉੱਠੇ ਸਾਡੇ ਨਾਲ ਰਹਿ ਕੇ ਉੱਠੇ ਐ। ਕਹਿੰਦਾ ਜਿਨ੍ਹਾਂ ਨਾਲ ਰੱਖੀ ਅਸੀਂ ਪੂਰੀ ਦਿਲੋਂ ਰੱਖੀ ਐ, ਤੇ ਮਾਰ ਮਾਰ ਪਾਲਸ਼ਾ ਸਹਾਰੇ ਨਹੀਂ ਲਏ। ਅਸੀਂ ਘਾਟੇ ਐਨੇ ਖਾਧੇ ਤਾਂ ਵੀ ਘਾਟ ਕੋਈ ਨਾ, ਉਹ ਠੱਗੀ ਸਾਡੇ ਨਾਲ ਲਾ ਕੇ ਜੋ ਚੁਬਾਰੇ ਨਹੀਂ ਪਏ, ਉਹ ਠੱਗੀ ਸਾਡੇ ਨਾਲ ਲਾ ਕੇ ਜੋ ਚੁਬਾਰੇ ਨਹੀਂ ਪਏ।
ਹਾਂ, ਲਓ ਜੀ, ਵੱਡੀ ਆ। ਉੱਪਰਲੇ ਪਾਸੇ ਇਰਾਨ ਵਾਲਾ, ਹੇਠਲੇ ਪਾਸੇ ਅੰਕਿਤ ਮਥੁਰਾ, ਖਾੜਾ ਲਾਡਪੁਰ ਹਰਿਆਣੇ ਨੂੰ ਬਿਲੋਂਗ ਕਰਦਾ ਗੱਭਰੂ ਨੌਜਵਾਨ। ਇਹ ਵੀ ਕੁਸ਼ਤੀ ਸਿਰੇ ਦੀ ਆ ਦੋਨਾਂ ਮੱਲਾਂ ਵਿਚਕਾਰ। ਮਿੰਟਾਂ ਸਕਿੰਟਾਂ ਦੇ ਫੈਸਲੇ ਹੋਣ ਵਾਲੀ ਕੁਸ਼ਤੀ ਆ ਦੋਨਾਂ ਮੱਲਾਂ ਵਿਚਕਾਰ। ਢੋਲੀ ਵੀ ਬੜੇ ਸੁਰਤਾਲ ਦੇ ਨਾਲ ਢੋਲ ਵਜਾ ਰਹੇ ਆ। ਦਰਸ਼ਕ ਵੀਰ ਵੀ ਦਿਲ ਖੋਲ ਕੇ ਅੱਜ ਇਹਨਾਂ ਕੁਸ਼ਤੀਆਂ ਦਾ ਭਰਪੂਰ ਨਜ਼ਾਰਾ ਤੱਕ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੰਗ ਸਾਹਿਬ, ਆ ਇੱਕ ਤਾਂ ਇਹਨੂੰ ਉਠਾਓ ਮੇਰੇ ਮਗਰੋਂ ਆਇਆ ਮੋਹਨ ਪੰਡੇ ਜੀ ਨੂੰ। ਇਹ ਯਾਰ ਮਿੰਟ ਕੁ ਬਾਅਦ ਕਹਿੰਦਾ ਪੈਸੇ ਲਓ ਜੀ, 2100 ਰੁਪਈਆ।
ਹਾਂ,
ਕਹਿੰਦੇ ਕੁਰਸੀਆਂ ਦਾ ਆਨੰਦ ਆ ਗਿਆ।
ਐਵੇਂ ਨਹੀਂ ਪੈਸੇ
ਇਹ ਬੰਦੇ ਪੈਸੇ ਨਾਲ ਦਿੱਤੇ ਹੁਣ ਤੱਕ।
ਆ।
ਇਹ ਮੇਰੇ ਬਿੱਲ ਦਾ ਅਸ਼ੋਕ ਕੁਮਾਰ ਰਾਣਾ ਜੀ, ਜਿਹਦੀ ਹੁਣੇ ਹੁਣੇ ਫੈਕਟਰੀ ਲਾਈ ਹੈ।
ਅਸ਼ੋਕ ਕੁਮਾਰ ਰਾਣਾ ਜੀ,
ਕਾਹਦੀ ਲਾਈ?
ਸਰਫ ਦੀ ਕਹਿੰਦੇ, ਸਰਫ ਲੈ ਜਾਓ ਫ੍ਰੀ।
ਹਾਂ,
ਇਹ ਹੈ ਸ਼ੋਕਾ ਰਾਣਾ ਜੀ, ਇਹ ਕੁਸ਼ਤੀਆਂ ਨੇ ਖੁਸ਼ ਹੋ ਕੇ 2100 ਰੁਪਇਆ।
ਵਾਹ
ਤਾੜੀਆਂ ਮਾਰੋ ਜ਼ੋਰਦਾਰ ਸ਼ੇਖ ਰਾਣਾ ਜੀ।
ਉਹ ਬੱਲੇ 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 ਬੱਲੇ।
ਇਹਨਾਂ ਨੇ ਕੁਸ਼ਤੀਆਂ ਦੇ ਕੇ ਦਾਦਿਆਂ ਦੇ ਖਜ਼ਾਨੇ ਦੇ ਵਿੱਚੋਂ 2100 ਰੁਪਇਆ ਦਿੱਤਾ। ਫੈਕਟਰੀ ਦੇ ਮਾਲਕ ਆ, ਦਾਦਾ ਚੜ੍ਹਦੀ ਕਲਾ ਰੱਖੇ, ਕਾਰੋਬਾਰ ਇਹਨਾਂ ਦੇ ਇਸੇ ਤਰ੍ਹਾਂ ਚੱਲਦੇ ਰਹਿਣ। ਤੇ ਉੱਪਰਲੇ ਪਾਸੇ
ਇਹ ਹਮੀਦ ਈਰਾਨ ਵਾਲਾ ਤੇ ਹੇਠਲੇ ਪਾਸੇ
ਅੰਕਿਤ ਹੈ ਕਹਿੰਦੇ ਗੱਭਰੂ ਨੌਜਵਾਨ ਮਥੁਰਾ, ਖਾੜਾ ਲਾਡਪੁਰ ਹਰਿਆਣਾ।
ਬਾਈ ਢੋਲੀ ਵੀਰ ਜੀ, 1 ਮਿੰਟ ਦਾ ਸਮਾਂ ਮੰਗਦਾ। ਢੋਲੀ ਵੀਰ ਦਾ ਵੱਡਾ ਧੰਨਵਾਦ। ਬਾਈ ਦਰਸ਼ਕੋ, ਤੁਹਾਨੂੰ ਲੱਖ ਦਾਤਾ ਪੀਰ ਦੀ ਸੋ, ਜੇ ਤੁਹਾਨੂੰ ਕੁਸ਼ਤੀਆਂ ਦਾ ਆਨੰਦ ਆਇਆ, ਇੱਕ ਵਾਰ ਦੰਗਲ ਕਮੇਟੀ ਬਾਥੂ ਦੇ ਸੰਜੂ ਭਰਾ ਦੇ ਨਾਂ ਤੇ ਤਾੜੀਆਂ ਲਾਓ ਸਾਰੇ। ਵਾਕਿਆ ਸਿਰੇ ਦੀਆਂ ਕੁਸ਼ਤੀਆਂ ਕਰਾਤੀਆਂ ਦੰਗਲ ਕਮੇਟੀ ਬਾਥੂ ਨੇ। ਅੱਜ ਵੱਡੀ ਮੁਬਾਰਕਬਾਦ ਹੈ ਸਾਨਾ ਵਾਲੇ ਭੇੜ ਦੀ। ਕਹਿੰਦਾ ਪਰਖੀ ਜਾਂਦੀ ਯਾਰੀ ਜਦੋਂ ਅੜਦੀ ਹੈ ਗਰਾਰੀ, ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਕਰਦੀ ਹੈ ਬਾਥੂ ਵਾਲੇ ਭਰਾਵਾਂ ਦੀ ਯਾਰੀ।
ਯਾਰੀ ਅੱਜ ਵਾਕਈ ਭਰਾਵਾਂ ਦੀ ਯਾਰੀ ਹੈ ਜਿਹੜੀ ਅੱਜ ਮੈਟਰ ਕਰ ਰਹੀ ਹੈ।
ਵਾਕਿਆ ਬਾਥੂ ਵਾਲਿਆਂ ਨੇ ਯਾਰੀਆਂ ਲਗਾਤੀਆਂ ਏ।
ਵਾਕਈ ਨੋਟ ਵੀ ਦਿਲ ਖੋਲ ਕੇ ਸਾਡੇ ਲੰਬੜਦਾਰ ਰਾਮ ਲਵਾਇਆ ਜੀ ਘੁੰਮ ਘੁੰਮ ਕੇ ਅੱਜ ਸਾਰਿਆਂ ਦੀਆਂ ਜੇਬਾਂ ਦੇ ਨੋਟ ਕੱਢ ਰਹੇ ਆ, ਪਰ ਕੁਸ਼ਤੀ ਵੀ ਵੱਡੀਆਂ, ਦੰਗਲ ਵੀ ਵੱਡਾ। 1,51,000 ਦੀ ਆਹ ਝੰਡੀ ਵਾਲੀ ਕੁਸ਼ਤੀ ਜਿਹੜੀ ਚੱਲ ਰਹੀ ਹੈ।
ਵਾਕਿਆ 1,51,000 ਗਿਣਦੇ ਨੂੰ ਬੰਦੇ ਦਾ ਥੁੱਕ ਮੁੱਕ ਜਾਂਦਾ। ਓਹ ਬੱਲੇ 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 ਬੱਲੇ।
ਭਾਈ ਜ਼ੋਰਦਾਰ ਤਾੜੀਆਂ। ਇਹ ਅੰਕਤ ਆ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ,
ਪਰ ਦੱਬਦਾ ਕਿੱਥੇ ਐ?
ਆ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ,
ਪਰ ਦੱਬਦਾ ਕਿੱਥੇ ਐ? ਅੱਜ ਦਬੜ ਦਬਾਉਣ ਦੀ ਗੱਲ ਹੀ ਐ ਨੀ। ਅੱਜ ਰਸ਼ੀ ਦੇ ਟੈਂਕ ਦੇ ਵਾਂਗੂ ਕੁਸ਼ਤੀ ਚੱਲਦੀ ਐ। ਕਹਿੰਦਾ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਫਿਰ ਫਾਇਦਾ ਕੀ ਐ ਦੁਨੀਆ ਦੇ ਆਏ ਦਾ? ਉਹ ਲਿਟਣ ਨਾ ਲਾਵਾਂ ਜੇ ਮਾੜੀ ਤਕਦੀਰ, ਦਾਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਜਾਨ ਡਾਰਲਿੰਗ ਲੱਭੀ ਉਤੋਂ ਬਚ ਕੇ ਮੈਂ ਨਹੀਂ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ।
ਉਹ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ,
ਉਂਝ ਤਾਂ ਜਾ ਕੇ ਦੁਨੀਆ ਸਲਾਮਾ ਕਰਦੀ।
ਤਾਂ ਜਾ ਕੇ ਦੁਨੀਆ ਸਲਾਮਾ ਕਰਦੀ ਹੈ। ਵਾਕਈ ਮਾੜੇ ਸਮੇਂ ਦਾ ਲੱਕ ਤੋੜਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਫੇਰ ਮੱਲ ਜਾ ਕੇ ਖਾੜਿਆਂ ਦੇ ਵਿੱਚ ਆਹ ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਕਰਦੇ ਆ। ਇਸ ਕੁਸ਼ਤੀ ਦੇ ਤੁਰੰਤ ਬਾਅਦ
ਭਲਵਾਨ ਜੀ, ਜਿਹੜੇ ਰੈਫਰੀ ਵਿਸਲ ਦਿੰਦਾ ਤਾਂ ਰੈਫਰੀਆਂ ਜਰਾ ਸੰਪਰਕ ਕਰਿਆ ਕਰੋ। ਹਾਂ, ਮੇਰੀ ਰਿਕੁਐਸਟ ਹੈ ਪ੍ਰਧਾਨਾਂ ਨੂੰ, ਜਿਹੜੇ ਰੈਫਰੀ ਵਿਸਲ ਦਿੰਦਾ ਉਹਨਾਂ ਸੰਪਰਕ ਕਰੋ ਕਾਹਤੇ ਵਿਸਲ ਦਿੱਤੀ ਹੈ। ਔਰ ਬਾਹਰ ਕੋਈ ਫੈਸਲਾ ਨਹੀਂ ਮੰਨਿਆ ਜਾਣਾ, ਇਹ ਫੈਸਲਾ ਖਾੜੇ ਦੇ ਅੰਦਰੇ ਮੰਨਿਆ ਜਾਣਾ। ਅਗਰ ਬਾਹਰ ਕੁਸ਼ਤੀ ਚਿੱਤ ਹੋ ਗਈ, ਉਹ ਮੰਨੀ ਨਹੀਂ ਜਾਣੀ। ਆਰ ਪਾਰ ਦੀ ਕੁਸ਼ਤੀ ਲੈਣੀ ਹੈ ਮੈਂ। ਇਹ ਦਰਸ਼ਕ ਵੀਰ ਕਹਿੰਦੇ ਆਰ ਪਾਰ ਦੀ ਕੁਸ਼ਤੀ,
ਆਰ ਪਾਰ ਦੀ ਕੈਟ ਵਈਏ ਦੀ ਹਾਰ ਜਿੱਤ ਦੀ ਆ ਕੌਣ ਹੈ?
ਇਹ ਉੱਪਰਲੇ ਪਾਸੇ ਹੈਮੀ ਦਾ ਇਰਾਨ ਵਾਲਾ।
ਇਹ ਇਰਾਨ ਵਾਲਾ ਐਵੇਂ ਨਹੀਂ ਇਰਾਨ ਤੋਂ ਮੰਗਵਾਇਆ। ਅੱਜ ਬਾਥੂ ਦੀ ਧਰਤੀ ਤੇ ਆ ਸਿਰੇ ਦੀ ਕੁਸ਼ਤੀ ਆ ਗੱਭਰੂ ਨੌਜਵਾਨ ਹੈ। ਹੇਠਲੇ ਪਾਸੇ ਵੀ ਕਹਿੰਦੇ
ਅੰਕਿਤ ਹੈ ਮਥੁਰਾ ਵਾਲਾ, ਕਹਿੰਦੇ
ਇਹ ਮਥੁਰਾ ਵਾਲਾ
ਹਰਿਆਣਾ।
ਇਹ ਵੀ ਚੋਟੀ ਦਾ ਮੱਲ, ਹਾਰਾਂ ਜਿੱਤਾਂ ਪਰਮਾਤਮਾ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਪੂਰੀਆਂ ਜਿਨ੍ਹਾਂ ਨੇ ਡੰਡ ਕੱਢੇ, ਆਓ ਨਿੱਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਪਰਮਾਤਮਾ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ। ਹੌਸਲੇ ਬੜੇ ਬੁਲੰਦ ਹੈ, ਹੌਸਲੇ ਦੀ ਖੇਡ ਹੈ ਪਹਿਲਵਾਨੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਸ਼੍ਰੀਮਤੀ ਸੁਰੇਖਾ ਰਾਣਾ ਜੀ, ਉਪ ਪ੍ਰਧਾਨ ਅਸ਼ਵਨੀ ਭੀਮਾ ਜੀ, ਜ਼ਿਲ੍ਹਾ ਪ੍ਰੀਸ਼ਦ ਕਮਲ ਸੈਣੀ ਜੀ, ਬੀਡੀਸੀ ਮੈਂਬਰ ਸ਼੍ਰੀਮਤੀ ਪੁਸ਼ਪਾ ਦੇਵੀ ਜੀ, ਸਾਰੀ ਲੱਖਦਾਤਾ ਦੰਗਲ ਕਮੇਟੀ ਦਾ ਮੈਂਬਰ ਪੰਚਾਇਤ। ਅੱਜ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਬਾਥੂ ਦੀ ਧਰਤੀ ਦੇ ਦੇਵ ਭੂਮੀ ਹਿਮਾਚਲ ਪ੍ਰਦੇਸ਼ ਦਾ ਡਿਸਟ੍ਰਿਕਟ ਊਨੇ ਦਾ ਆ ਤਿਉਹਾਰ।
ਓ ਬੱਲੇ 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 ਬੱਲੇ, ਆ ਕੌਣ ਹੈ? ਆ ਹੈਮੀ ਦਾ ਇਰਾਨ ਵਾਲਾ ਉੱਪਰਲੇ ਪਾਸੇ, ਨਾਲ ਅੰਕਿਤ ਹੈ ਮਥੁਰਾ ਵਾਲਾ। ਜ਼ੋਰ ਪੂਰੇ ਲੱਗਾ ਏ, ਜਾਨ ਪੂਰੀ ਲੱਗੀ ਐ। ਵਾਕਿਆ ਸਿਰੇ ਦਾ ਯੁੱਧ ਚੱਲਦਾ ਏ ਕਿ ਸੁੱਖੀ ਲੋਕੋ ਜਿੰਨਾ ਚਿਰ ਵਾਹ ਕਦੇ ਪੈਂਦਾ ਨਹੀਂ, ਗੁਣਾ ਬਾਝੋਂ ਚੇਲਾ ਯਾਰੋ ਗੁਰੂ ਕਦੇ ਕਹਿੰਦਾ ਨਹੀਂ। ਕਿ ਚਾਰੇ ਪਾਸੇ ਚੰਮ ਕੇ ਜੋ ਬਣ ਗਏ ਗੁੰਦਣ, ਮਿਹਨਤ ਦੀ ਭੱਠੀ 'ਚ ਸਰੀਰ ਪੈਂਦਾ ਝੋਕਣਾ। ਉਹ ਗਿੱਦੜਾਂ ਤੋਂ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ। ਉਹ ਗਿੱਦੜਾਂ ਤੋਂ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੌਖਾ ਨਹੀਂ ਹੁੰਦਾ ਰਾਹ
ਸਮੁੰਦਰਾਂ ਦਾ ਰੋਕਣਾ। ਵਾਕਈ ਕੁਸ਼ਤੀ ਜਿਹੜੀ ਹੈ ਆਹ ਤੇਜ਼ ਤਰਾਰ ਕੁਸ਼ਤੀ ਚੱਲ ਰਹੀ ਹੈ। ਆਹ ਦੇਖਦੇ ਕਿ ਗੱਭਰੂ ਆਹ ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ, ਲੱਗਾ ਹੋਇਆ ਪੂਰਾ ਜ਼ੋਰ ਹੈ ਕਿ ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਤੁਸੀਂ ਫਿਰਦੇ ਰਾਜੀ ਨਾਵਿਆਂ ਨੂੰ। ਅੱਜ ਤਾਂ ਕੰਡਾ ਕੱਢਣ ਵਾਲੀ ਕੁਸ਼ਤੀ ਹੈ, ਅੱਜ ਤਾਂ ਸਿਰਾ ਲਾਉਣ ਵਾਲੀ ਕੁਸ਼ਤੀ ਹੈ। ਉੱਪਰਲੇ ਪਾਸੇ ਇਰਾਨ ਵਾਲਾ, ਹੇਠਲੇ ਪਾਸੇ ਆ ਮਥੁਰਾ ਵਾਲਾ, ਆ ਅੰਕਿਤ ਹੈ ਚੰਬੜ ਗਿਆ ਲੱਕ ਦੇ ਨਾਲ।
ਵਾਕਿਆ ਅੰਕਿਤ ਮਥੁਰਾ, ਅਖਾੜਾ ਲੀਲੂ ਪਹਿਲਵਾਨ ਦਾ ਹਰਿਆਣਾ, ਉੱਪਰਲੇ ਪਾਸੇ ਆ ਹਾਮੀ ਦਾ ਇਰਾਨ ਵਾਲਾ। ਵਾਕਿਆ ਜ਼ੋਰ ਲੱਗਾ ਏ, ਜਾਨ ਲੱਗੀ ਐ, ਵਾਕਿਆ ਪਾਏ ਹੋਇਆ ਦਾ। ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ, ਬਾਤ ਸਮੇਂ ਦੀ। ਕੌਣ ਮਥੁਰਾ ਵਾਲਾ ਆਏ ਅੰਕਿਤ ਮਥੁਰਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ ਅੰਕਿਤ ਪਹਿਲਵਾਨ।